ਦੇਖੋ, ਜਿਵੇਂ ਆਪਾਂ ਸਭ ਨੂੰ ਮਿਲ ਰਹੇ ਹਾਂ ਤੇ ਸਾਰੇ ਮਤਲਬ ਚਾਹੁੰਦੇ ਹੈ ਕਿ ਹੁਣ ਆਪਣਾ ਪਾਰਟੀ ਚੇਂਜ ਕਰਨਾ ਚਾਹੁੰਦੇ ਹੈ। ਉਹ ਚਾਹੁੰਦੇ ਹੈ ਕਿ ਅਸੀਂ ਕਾਂਗਰਸ ਨੂੰ ਵੋਟ ਪਾ ਕੇ ਜਿਤਾਈਏ ਔਰ ਚੇਂਜ ਕਰੀਏ, ਕਿਉਂਕਿ ਲੋਕੀ ਬਹੁਤ ਪਰੇਸ਼ਾਨ ਹੈ, ਉਹਨਾਂ ਦੇ ਪ੍ਰੋਬਲਮਸ ਦਾ ਹੱਲ ਨਹੀਂ ਹੋ ਰਿਹਾ। ਜਿਵੇਂ ਕੱਲ ਅਸੀਂ ਆਪਣਾ ਪਾਰਕ ਦੇ ਵਿੱਚ ਗਏ ਤਾਂ ਲੇਡੀਜ਼ ਬਹੁਤ ਪਰੇਸ਼ਾਨ ਸੀ ਕਿ ਅਸੀਂ ਵੋਟ ਪਾਣੀ ਹੀ ਨਹੀਂ ਇਸ ਵਾਰ, ਕਿ ਸਾਡੇ ਪਾਰਕ ਦੀ ਮੇਨਟੇਨੈਂਸ ਹੋ ਹੀ ਨਹੀਂ ਰਹੀ।
ਤੁਸੀਂ ਕਿਹਾ ਵੀ ਹੁਣ ਟਿਕਟ ਲੇਟ ਮਿਲੀ ਹੈ, ਠੀਕ ਹੈ ਜੀ।
ਹਾਂਜੀ।
ਦੂਸਰਾ ਕਿ ਸਮਾਂ ਘੱਟ ਮਿਲਿਆ ਵਾ।
ਸਮਾਂ ਘੱਟ।
ਸਮਾਂ ਘੱਟ ਦੇ ਵਿੱਚ ਪ੍ਰਚਾਰ ਜਿਹੜਾ ਹੋ ਰਿਹਾ, ਪ੍ਰੋਪਰ ਤਰੀਕੇ ਨਾਲ ਹੋ ਰਿਹਾ ਵਾ? ਕੀ ਲੱਗਦਾ ਵਾ, ਪੂਰੇ ਲੋਕਾਂ ਦੇ ਵਿੱਚ ਵਿਚਰ ਜਾਓਗੇ ਇੰਨੇ ਘੱਟ ਸਮੇਂ 'ਚ?
ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਵੱਲ ਪੂਰਾ ਵਿਚਰ ਜਾਂਗੇ। ਬਹੁਤ ਟਾਈਮ ਹੈ, ਇਹ ਵੀ ਨਹੀਂ ਪੰਜ ਛੇ ਦਿਨ ਆਪਣੇ ਕੋਲ ਹੈ। ਅਸੀਂ ਸਵੇਰ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਇਹੀ ਕੰਮ ਤੇ ਹੈ। ਪੂਰੀ ਕੋਸ਼ਿਸ਼ ਹੈ ਕਿ ਅਸੀਂ ਡੋਰ ਟੂ ਡੋਰ ਹੋ ਕੇ ਸਭ ਨੂੰ ਮਿਲੀਏ ਔਰ ਸਭ ਨੂੰ ਵਿਸ਼ਵਾਸ ਦਿਲਾਈਏ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੇਗੀ। ਦੁੱਗਰੀ ਵਿੱਚ ਆਣਾ ਬਹੁਤ ਬੜਾ ਟਾਸਕ ਹੈ। ਆਪਾਂ ਫਲਾਈ ਪੁਲ ਤੋਂ ਆਨੇ ਆ ਤਾਂ ਇੰਨਾ ਕੁ ਜਾਮ ਹੁੰਦਾ ਕਿ ਆਪਾਂ ਨੂੰ ਘੰਟਾ ਘੰਟਾ ਜਾਮ ਵਿੱਚ ਹੀ ਲੱਗ ਜਾਂਦਾ ਹੈ। ਸਭ ਤੋਂ ਪਹਿਲਾਂ ਮੇਰੀ ਕੋਸ਼ਿਸ਼ ਹੋਏਗੀ ਮੈਂ ਉੱਥੇ ਵੋਲੰਟੀਅਰ ਪ੍ਰੋਵਾਈਡ ਕਰਵਾਵਾਂ ਜਿਹੜੇ ਆਪਣੇ ਟ੍ਰੈਫਿਕ ਜਾਮ ਨੂੰ ਕੰਟਰੋਲ ਕਰਨ। ਸਾਰੇ ਹਰ ਗਲੀ ਦੇ ਵਿੱਚ ਔਰ ਹਰ ਮੋੜ ਤੇ ਹਰ ਕਿਤੇ ਕੈਮਰੇਜ਼ ਹੋਣ, ਤਾਂ ਕਿ ਇਹ ਆਪਾਂ ਇਹ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤ ਹੋ ਰਹੀਆਂ, ਉਹਨਾਂ ਨੂੰ ਘਟਾਇਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ ਉਣੰਜਾ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਕਾਂਗਰਸ ਕੈਂਡੀਡੇਟ ਰੇਸ਼ਮਾ ਸੂਦ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਲੈਕਸ਼ਨ ਨੂੰ ਲੈ ਕੇ ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਅਹ ਕਾਂਗਰਸ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਵਾਜ਼ਿਆ ਵਾ, ਠੀਕ ਹੈ ਜੀ, ਤੇ ਲੋਕਾਂ ਵਿੱਚ ਵਿਚਰ ਰਹੇ ਹੋ, ਪ੍ਰਚਾਰ ਕਿਸ ਤਰ੍ਹਾਂ ਚੱਲਦਾ ਵਾ ਤੁਹਾਡਾ?
ਪ੍ਰਚਾਰ ਤਾਂ ਸਭ ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਔਰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਬਹੁਤ ਵਧੀਆ ਪ੍ਰਚਾਰ ਚੱਲ ਰਿਹਾ ਹੈ ਔਰ ਡੋਰ ਟੂ ਡੋਰ ਅਸੀਂ ਜਾ ਰਹੇ ਹਾਂ, ਮੀਟਿੰਗਸ ਵੀ ਹੋ ਰਹੀਆਂ ਔਰ ਸਾਨੂੰ ਹਰ ਪਾਸਿਓਂ ਪੋਜ਼ਿਟਿਵ ਰਿਸਪੌਂਸ ਹੀ ਮਿਲ ਰਿਹਾ ਹੈ। ਸਾਨੂੰ ਲੱਗ ਰਿਹਾ ਕਿ ਅਸੀਂ ਸਾਡੀ ਜਿੱਤ ਪੱਕੀ ਹੈ।
ਹੂੰ ਤੇ ਤੁਸੀਂ ਅਹ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਅਹ, ਤੁਹਾਡੀ ਜਿੱਤ ਪੱਕੀ ਆ, ਕਿਸ ਬਿਹੇਵ ਤੇ ਤੁਹਾਡੀ ਜਿੱਤ ਪੱਕੀ ਹੈ?
ਹਾਂਜੀ। ਦੇਖੋ, ਜਿਵੇਂ ਆਪਾਂ ਸਭ ਨੂੰ ਮਿਲ ਰਹੇ ਹਾਂ ਤੇ ਸਾਰੇ ਮਤਲਬ ਚਾਹੁੰਦੇ ਹੈ ਕਿ ਹੁਣ ਆਪਣਾ ਪਾਰਟੀ ਚੇਂਜ ਕਰਨਾ ਚਾਹੁੰਦੇ ਹੈ। ਉਹ ਚਾਹੁੰਦੇ ਹੈ ਕਿ ਅਸੀਂ ਕਾਂਗਰਸ ਨੂੰ ਵੋਟ ਪਾ ਕੇ ਜਿਤਾਈਏ ਔਰ ਚੇਂਜ ਕਰੀਏ, ਕਿਉਂਕਿ ਲੋਕੀ ਬਹੁਤ ਪਰੇਸ਼ਾਨ ਹੈ, ਉਹਨਾਂ ਦੇ ਪ੍ਰੋਬਲਮਸ ਦਾ ਹੱਲ ਨਹੀਂ ਹੋ ਰਿਹਾ। ਜਿਵੇਂ ਕੱਲ ਅਸੀਂ ਆਪਣਾ ਪਾਰਕ ਦੇ ਵਿੱਚ ਗਏ ਤਾਂ ਲੇਡੀਜ਼ ਬਹੁਤ ਪਰੇਸ਼ਾਨ ਸੀ ਕਿ ਅਸੀਂ ਵੋਟ ਪਾਣੀ ਹੀ ਨਹੀਂ ਇਸ ਵਾਰ, ਕਿ ਸਾਡੇ ਪਾਰਕ ਦੀ ਮੇਨਟੇਨੈਂਸ ਹੋ ਹੀ ਨਹੀਂ ਰਹੀ। ਅਸੀਂ ਕੰਪਲੇਂਟ ਵੀ ਕਰ ਲਈ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ। ਤਾਂ ਮੈਂ ਉਹਨਾਂ ਨੂੰ ਯਕੀਨ ਦਿਲਾਇਆ ਕਿ ਤੁਹਾਡੀ ਜਿਸ ਦਿਨ ਮੈਂ ਇਲੈਕਸ਼ਨ ਜਿੱਤ ਗਈ, ਨੈਕਸਟ ਡੇ ਹੀ ਤੁਹਾਡੇ ਪਾਰਕ ਦੇ ਵਿੱਚ ਅਸੀਂ ਪੂਰਾ ਕੰਮ ਕਰਵਾ ਕੇ ਦੇਵਾਂਗੇ, ਕਿ ਤੁਹਾਨੂੰ ਪੂਰਾ ਮੌਕਾ ਮਿਲੇਗਾ, ਤੁਸੀਂ ਸਾ- ਜੋ ਪ੍ਰੋਬਲਮ ਸਾਨੂੰ ਦੱਸੋ, ਅਸੀਂ ਹੱਲ ਕਰਾਂਗੇ ਉਸ ਚੀਜ਼ ਦਾ ਪ੍ਰੋਬਲਮ ਦਾ।
ਜਿਸ ਤਰ੍ਹਾਂ ਕਿ ਇਸ ਵਾਰ ਆਪ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਵਾਰਡਾਂ ਨੂੰ ਤਰੋੜਿਆ ਮਰੋੜਿਆ ਗਿਆ ਵਾ, ਉਸ ਨੂੰ ਲੈ ਕੇ ਦਿੱਕਤਾਂ ਕਿੰਨੀਆਂ ਕੁ ਆ ਰਹੀਆਂ?
ਹਾਂਜੀ। ਦਿੱਕਤਾਂ ਦੇਖੋ ਪਹਿਲਾਂ ਤਾਂ ਕਾਫੀ ਆਈਆਂ, ਅਨਾਉਂਸ ਹੀ ਟਿਕਟ ਬਹੁਤ ਲੇਟ ਹੋਈ, ਕਿਉਂਕਿ ਇਹਦੇ ਵਿੱਚ ਹੀ ਉਲਝੇ ਰਹੇ ਕਿ ਕਿਹਨੂੰ ਟਿਕਟ ਮਿਲਣੀ ਹੈ, ਕੀ ਇਹ ਸਭ ਕੁਝ ਚੱਲਦਾ ਰਿਹਾ। ਪਰ ਚਲੋ ਪਰਮਾਤਮਾ ਦੀ ਕਿਰਪਾ, ਮੈਂ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰੇ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਔਰ ਮੈਨੂੰ ਆਪਣਾ ਮੌਕਾ ਦਿੱਤਾ ਔਰ ਮੈਂ ਇਸ ਮੌਕੇ ਤੇ ਪੂਰੀ ਖਰੀ ਉਤਰਨ ਦੀ ਕੋਸ਼ਿਸ਼ ਕਰੂੰਗੀ।
ਤੁਸੀਂ ਕਿਹਾ ਵੀ ਹੁਣ ਟਿਕਟ ਲੇਟ ਮਿਲੀ ਹੈ, ਠੀਕ ਹੈ ਜੀ।
ਹਾਂਜੀ।
ਦੂਸਰਾ ਕਿ ਸਮਾਂ ਘੱਟ ਮਿਲਿਆ ਵਾ।
ਸਮਾਂ ਘੱਟ।
ਸਮਾਂ ਘੱਟ ਦੇ ਵਿੱਚ ਪ੍ਰਚਾਰ ਜਿਹੜਾ ਹੋ ਰਿਹਾ, ਪ੍ਰੋਪਰ ਤਰੀਕੇ ਨਾਲ ਹੋ ਰਿਹਾ ਵਾ? ਕੀ ਲੱਗਦਾ ਵਾ, ਪੂਰੇ ਲੋਕਾਂ ਦੇ ਵਿੱਚ ਵਿਚਰ ਜਾਓਗੇ ਇੰਨੇ ਘੱਟ ਸਮੇਂ 'ਚ?
ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਵੱਲ ਪੂਰਾ ਵਿਚਰ ਜਾਂਗੇ। ਬਹੁਤ ਟਾਈਮ ਹੈ, ਇਹ ਵੀ ਨਹੀਂ ਪੰਜ ਛੇ ਦਿਨ ਆਪਣੇ ਕੋਲ ਹੈ। ਅਸੀਂ ਸਵੇਰ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਇਹੀ ਕੰਮ ਤੇ ਹੈ। ਪੂਰੀ ਕੋਸ਼ਿਸ਼ ਹੈ ਕਿ ਅਸੀਂ ਡੋਰ ਟੂ ਡੋਰ ਹੋ ਕੇ ਸਭ ਨੂੰ ਮਿਲੀਏ ਔਰ ਸਭ ਨੂੰ ਵਿਸ਼ਵਾਸ ਦਿਲਾਈਏ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੇਗੀ।
ਵਾਰਡ ਨੰਬਰ ਉਣੰਜਾ ਦੀ ਗੱਲ ਕਰੀਏ, ਕਿਹੜੇ ਕਿਹੜੇ ਕੰਮ ਲੱਗਦਾ ਤੁਹਾਨੂੰ ਜਿਹੜੇ ਕਿ ਹੋਣ ਵਾਲੇ ਆ, ਜਿਹੜੇ ਲੋਕਾਂ ਦੇ ਹੱਕ ਹੱਕਾਂ ਦੇ ਵਿੱਚ?
ਹਾਂਜੀ। ਦੇਖੋ, ਸਭ ਤੋਂ ਮੇਨ ਪ੍ਰੋਬਲਮ ਜਿਹੜੀ ਮੈਂ ਮਿਲੀ ਹੈ, ਇੱਕ ਤਾਂ ਸਟਰੀਟ ਡੌਗਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਲੋਕਾਂ ਨੂੰ, ਇੱਕ ਟ੍ਰੈਫਿਕ ਜੈਮ। ਦੁੱਗਰੀ ਵਿੱਚ ਆਣਾ ਬਹੁਤ ਬੜਾ ਟਾਸਕ ਹੈ। ਆਪਾਂ ਫਲਾਈ ਪੁਲ ਤੋਂ ਆਨੇ ਆ ਤਾਂ ਇੰਨਾ ਕੁ ਜਾਮ ਹੁੰਦਾ ਕਿ ਆਪਾਂ ਨੂੰ ਘੰਟਾ ਘੰਟਾ ਜਾਮ ਵਿੱਚ ਹੀ ਲੱਗ ਜਾਂਦਾ ਹੈ। ਸਭ ਤੋਂ ਪਹਿਲਾਂ ਮੇਰੀ ਕੋਸ਼ਿਸ਼ ਹੋਏਗੀ ਮੈਂ ਉੱਥੇ ਵੋਲੰਟੀਅਰ ਪ੍ਰੋਵਾਈਡ ਕਰਵਾਵਾਂ ਜਿਹੜੇ ਆਪਣੇ ਟ੍ਰੈਫਿਕ ਜਾਮ ਨੂੰ ਕੰਟਰੋਲ ਕਰਨ। ਫਿਰ ਸਟਰੀਟ ਡੌਗਸ ਦੀ ਪ੍ਰੋਬਲਮ ਹੋ ਗਈ, ਆਪਣੇ ਲਾਈਟਸ ਦੀ ਪ੍ਰੋਬਲਮ ਹੋ ਗਈ।
ਸਟਰੀਟ ਡੌਗ ਨੂੰ ਕਿੱਦਾਂ ਹੱਲ ਕਰੇਂਗੇ?
ਉਹ ਆਪਾਂ ਗੱਲ ਕਰਕੇ ਅੱਗੇ ਉਹਦੇ ਵਿੱਚ ਆਪਣਾ ਕਾਰਪੋਰੇਸ਼ਨ ਵਿੱਚ ਸਟਰੀਟ ਡੌਗਸ ਦਾ ਹੱਲ ਆਪਾਂ ਨੂੰ ਕੁਛ ਨਾ ਕੁਛ ਕਰਵਾਵਾਂਗੇ ਜੋ ਹੋ ਸਕਦਾ ਹੈ।
ਹੂੰ ਹੋਰ ਤੁਸੀਂ ਇੱਕ ਪ੍ਰੋਬਲਮ ਹੋਰ ਦੱਸ ਰਹੇ ਸੀਗੇ,
ਆਪਣਾ ਸੀਵਰੇਜ ਦੀ ਗੱਲ, ਹਾਂ, ਸੀਵਰੇਜ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਆਪਣੇ ਲੱਗਦੇ ਰੇਨ ਹਾਰਵੈਸਟ ਲੱਗਦੇ ਆਪਾਂ ਉਹ ਸਾਰੇ ਕਿਤੇ ਲਗਵਾਈਏ।
ਸੀਵਰੇਜ ਦੀ ਗੱਲ ਕਰੀਏ, ਸੀਵਰੇਜ।
ਔਰ ਜਿਵੇਂ ਬਾਰਿਸ਼ ਦੇ ਦਿਨਾਂ ਵਿੱਚ ਬੜੀ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ ਕਿ ਪਾਣੀ ਬਹੁਤ ਭਰ ਜਾਂਦਾ ਹੈ। ਆਪਣੀ ਕੋਸ਼ਿਸ਼ ਹੋਏਗੀ ਪਹਿਲੇ ਸਾਰੇ ਸੀਵਰੇਜ ਕਲੀਅਰ ਕਰਾਏ ਜਾਣ ਤਾਂ ਕਿ ਆਪਾਂ ਨੂੰ ਬਾਰਿਸ਼ ਵਿੱਚ ਪ੍ਰੋਬਲਮ ਆਵੇ ਹੀ ਨਾ ਇਹ।
ਲੁੱਟਾਂ ਖੋਹਾਂ ਬਹੁਤ ਹੋ ਰਹੀ ਹੈ, ਕ੍ਰਾਈਮ ਬਹੁਤ ਵੱਧ ਗਿਆ ਵਾ।
ਹਾਂਜੀ
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਵੱਲੋਂ ਕਾਰਗੁਜ਼ਾਰੀ ਹੋਣੀ ਚਾਹੀਦੀ, ਕਿਤੇ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਆ ਤਾਂ ਕਿ ਜਿਹੜੀ ਲੁੱਟਾਂ ਖੋਹਾਂ ਦੇ ਵਿੱਚ ਠੱਲ ਪੈ ਸਕੇ, ਕੰਟਰੋਲ ਪੈ ਸਕੇ?
ਹਾਂਜੀ ਹਾਂਜੀ।
ਉਹ ਇਸ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਕੀਤਾ ਜਾਵੇ, ਕਿਹੜਾ ਕਦਮ ਚੱਕਿਆ ਜਾਵੇਗਾ?
ਦੇਖੋ, ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਕਿ ਸੀਸੀਟੀਵੀ ਕੈਮਰੇ ਸਾਰੇ ਹਰ ਗਲੀ ਦੇ ਵਿੱਚ ਔਰ ਹਰ ਮੋੜ ਤੇ ਹਰ ਕਿਤੇ ਕੈਮਰੇਜ਼ ਹੋਣ ਤਾਂ ਕਿ ਇਹ ਆਪਾਂ ਇਹ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤ ਹੋ ਰਹੀਆਂ ਉਹਨਾਂ ਨੂੰ ਘਟਾਇਆ ਜਾਵੇ।
ਹੂੰ ਹੂੰ ਤੇ ਉਸ ਨੂੰ ਲੈ ਕੇ ਇਹ ਇੱਕ ਨਸ਼ੇ ਦੀ ਗੱਲ ਕਰ ਲਈਏ, ਨਸ਼ਾ ਬਹੁਤ ਵੱਧ ਰਿਹਾ ਵਾ, ਨਸ਼ਾ ਨੂੰ ਲੈ ਕੇ ਕਿਸ ਤਰ੍ਹਾਂ ਠੱਲ ਪਾਈ ਜਾਵੇਗੀ ਤੁਹਾਡੇ ਵੱਲੋਂ?
ਹਾਂਜੀ ਹਾਂਜੀ। ਦੇਖੋ, ਨਸ਼ਾ ਨੂੰ ਲੈ ਕੇ ਆਪਾਂ ਕੋਸ਼ਿਸ਼ ਤਾਂ ਪੂਰੀ ਕਰਾਂਗੇ ਕਿ ਆਪਣਾ ਪਾਰਕਸ ਬਣਾਏ ਜਾਣ ਔਰ ਪਾਰਕਸ ਦੇ ਵਿੱਚ ਆਪਾਂ ਜਿਮ ਲਗਾਈਏ ਤਾਂ ਕਿ ਜਿਹੜੇ ਆਪਣੀ ਯੁਵਾ ਪੀੜ੍ਹੀ ਹੈ ਉਹ ਜਿਮ ਦੇ ਵੱਲ ਪਾਰਕਸ ਵਿੱਚ ਆਵੇ, ਧਿਆਨ ਜਾਵੇ ਉਧਰ ਤੇ ਇਹ ਨਸ਼ਾ ਵੱਲੋਂ ਧਿਆਨ ਘਟੇ ਉਹਨਾਂ ਦਾ।
ਹੂੰ ਹੂੰ ਰਾਈਟ, ਧਿਆਨ ਜਾਵੇ। ਠੀਕ ਹੈ ਜੀ। ਤੁਹਾਡੇ ਆਪਾਂ ਇੱਥੇ ਗੱਲ ਕਰ ਲਈਏ, ਵਾਰਡ ਨੰਬਰ ਉਣੰਜਾ ਦੇ ਵਿੱਚ ਕਿੰਨੇ ਕੁ ਪਾਰਕ ਨੇ?
ਬਹੁਤ ਹੈ, ਹਰ ਦਸ ਕੋਠੀਆਂ ਬਾਅਦ ਇੱਕ ਪਾਰਕ ਹੈਗਾ ਇੱਥੇ।
ਜਿਮ ਹੈ ਸਾਰੇ ਦੇ ਵਿੱਚ?
ਹਾਂ, ਨਹੀਂ, ਜਿਮ ਨਹੀਂ ਹੈ, ਪ੍ਰੋਵਾਈਡ ਨਹੀਂ ਹੈ ਸਾਰੇ ਦੇ ਵਿੱਚ।
ਅੱਛਾ, ਤੇ ਜਿਮ ਪ੍ਰੋਵਾਈਡ ਕਿਸ ਤਰ੍ਹਾਂ ਕਰਵਾਓਗੇ? ਕਾਰਗੁਜ਼ਾਰੀ ਹੋਵੇਗੀ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਪੱਕਾ ਕਾਰਪੋਰੇਸ਼ਨ ਵੱਲੋਂ ਚਾਹੇ ਨਾ ਹੋਵੇ, ਅਸੀਂ ਆਪਣੇ ਕੋਲੋਂ ਪੈਸੇ ਲਵਾ ਕੇ ਵੀ ਸਭ ਕੁਝ ਕਰਵਾਵਾਂਗੇ, ਕਿਉਂਕਿ ਭਗਵਾਨ ਦਾ ਤਾਂ ਸਭ ਕੁਝ ਹੈ, ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ ਹੈ।
ਹੂੰ ਹੂੰ
ਜੇ ਸਾਨੂੰ ਗਵਰਨਮੈਂਟ ਨੂੰ ਜੋ ਮਿਲੇਗਾ ਠੀਕ ਹੈ, ਨਹੀਂ ਤਾਂ ਅਸੀਂ ਆਪਣੇ ਕੋਲੋਂ ਵੀ ਕਰਾਂਗੇ ਸਭ ਕੁਝ।
ਬਹੁਤ ਵਧੀਆ। ਦੂਸਰੇ ਨੰਬਰ ਤੇ ਹੋਰ ਤੁਹਾਨੂੰ ਕੀ ਲੱਗਦਾ ਜਿਹੜਾ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ? ਸਟਰੀਟ ਲਾਈਟ ਦੀ ਗੱਲ ਕਰ ਲਈਏ, ਠੀਕ ਹੈ ਜੀ, ਔਰ ਹੋਰ ਕਿਹੜੇ ਲੱਗ ਰਹੇ ਤੁਹਾਨੂੰ ਕੰਮ?
ਹਾਂਜੀ, ਦੇਖੋ, ਮੇਨ ਤਾਂ ਇਹੀ ਕੰਮ ਹੈ ਆਪਣੇ, ਟ੍ਰੈਫਿਕ ਜੈਮ ਦੀ ਪ੍ਰੋਬਲਮ, ਸਟਰੀਟ ਡੌਗਸ ਦੀ ਪ੍ਰੋਬਲਮ, ਸੀਸੀਟੀਵੀ ਕੈਮਰੇ ਦੀ ਪ੍ਰੋਬਲਮ, ਮਤਲਬ ਮੇਨ ਆਪਣੇ ਸਭ ਨੂੰ ਪਾਰਕਸ ਦੀ ਪ੍ਰੋਬਲਮ, ਮਤਲਬ ਕਾਫੀ ਹੈ ਜੋ ਇਸ ਕੰਮ ਕਰਨ ਵਾਲਾ ਹੈ।
ਹੂੰ ਅੱਜ ਕੱਲ ਪਾਰਕ ਦੇ ਵਿੱਚ ਲਾਇਬ੍ਰੇਰੀ ਵੀ ਬਹੁਤ ਜ਼ਰੂਰੀ ਹੋ ਗਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਲਾਇਬ੍ਰੇਰੀ ਦਾ ਕੁਝ ਇਸ ਤਰ੍ਹਾਂ ਦਾ ਹੋਣਾ ਚਾਹੀਦਾ?
ਆਪਾਂ ਉਹਦੀ ਵੀ ਕੋਸ਼ਿਸ਼ ਕਰਾਂਗੇ ਜ਼ਰੂਰ ਜੀ ਕਿ ਆਪਾਂ ਲਾਇਬ੍ਰੇਰੀ ਦੇ ਕੰਮ ਕਰਵਾਈਏ।
ਹੂੰ
ਆਪਾਂ ਆਪਣੇ ਇਸ ਦੁੱਗਰੀ ਨੂੰ ਸਨਵਿਊ ਵਰਗਾ ਬਣਾਉਣਾ ਹੈ।
ਠੀਕ ਹੈ ਜੀ,
ਸਾਰੇ ਤਾਰੀਫ ਕਰਦੇ ਕਿ ਸਨਵਿਊ ਬਹੁਤ ਸੋਹਣਾ ਹੈ, ਆਪਾਂ ਆਪਣੇ ਇਸ ਦੁੱਗਰੀ ਨੂੰ ਵੀ ਉਸ ਵਰਗਾ ਬਣਾਉਣਾ ਹੈ ਕਿ ਸਨਵਿਊ ਵਰਗੀ ਆਪਣੀ ਲੁੱਕ ਆਵੇ ਆਪਣੀ ਦੁੱਗਰੀ ਦੀ ਵੀ, ਔਰ ਸਾਰੇ ਕਹਿਣ ਕਿ ਹਾਂ ਦੁੱਗਰੀ ਨੂੰ ਚੇਂਜ ਹੋਇਆ ਕੁਝ ਦੁੱਗਰੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਅਹ ਤੁਸੀਂ ਇੱਕ ਡ੍ਰੀਮ ਪ੍ਰੋਜੈਕਟ ਹੁੰਦਾ, ਅਗਰ ਤੁਸੀਂ ਤੁਹਾਨੂੰ ਲੋਕ ਜਿੱਤ ਦਾ ਫਤਵਾ ਦਿੰਦੇ ਆ, ਤੁਹਾਡੇ ਦਿਮਾਗ ਵਿੱਚ ਵੀ ਕੋਈ ਸੋਚ ਹੋਵੇਗੀ ਅਗਰ ਮੈਂ ਜਿੱਤਦੀ ਹਾਂ ਤੇ ਮੈਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਆਹ ਕੰਮ ਕਰਾਵਾਂਗੀ, ਡ੍ਰੀਮ ਪ੍ਰੋਜੈਕਟ ਕੀ ਹੈ ਤੁਹਾਡਾ?
ਹਾਂਜੀ, ਦੇਖੋ, ਮੇਰੇ ਮਨ 'ਚ ਇਹ ਕਿ ਆਪਣੇ ਜਿਵੇਂ ਸਾਡੇ ਮੇਡਸ ਦੇ ਬੱਚੇ ਵੀ ਹੈ ਸਾਰੇ ਹੈ, ਇੱਥੇ ਗਵਰਨਮੈਂਟ ਸਕੂਲ ਕੋਈ ਨਹੀਂ ਹੈ ਦੁੱਗਰੀ ਦੇ ਵਿੱਚ।
ਗੁੱਡ।
ਮੇਰੀ ਇਹ ਕੋਸ਼ਿਸ਼ ਹੋਏਗੀ ਕਿ ਸਭ ਤੋਂ ਪਹਿਲਾਂ ਇੱਥੇ ਗੱਲ ਕਰਕੇ ਗਵਰਨਮੈਂਟ ਮਤਲਬ ਸਕੂਲ ਬਣਵਾਇਆ ਜਾਵੇ, ਗਵਰਨਮੈਂਟ ਸਕੂਲ, ਜੋ ਜਿਵੇਂ ਸਭ ਗਰੀਬ ਦੇ ਬੱਚੇ ਹੈ ਉਹ ਉੱਥੇ ਪੜ੍ਹ ਸਕਣ।
ਹੂੰ ਕਮਿਊਨਿਟੀ ਹਾਲ ਨੂੰ ਲੈ ਕੇ ਕੀ ਵਿਚਾਰ ਹੈ?
ਕਮਿਊਨਿਟੀ ਹਾਲ ਦੇਖੋ ਆਪਣੇ ਬਣਿਆ ਤਾਂ ਹੋਇਆ, ਪਰ ਜੋ ਉਹਦਾ ਥੋੜਾ ਉਹਦੇ ਚ ਚੀਜ਼ ਅਪਗ੍ਰੇਡ ਕਰਨ ਵਾਲੇ ਹੈ, ਥੋੜੀ ਕਮੀਆਂ ਉਹਦੇ ਵਿੱਚ ਹੈ।
ਅਪਗ੍ਰੇਡ
ਕੋਸ਼ਿਸ਼ ਕਰਾਂਗੇ ਕਿ ਆਪਾਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਆਪਣੇ ਜੋ ਇੱਥੇ ਕਮਿਊਨਿਟੀ ਹਾਲ ਉਹਦਾ ਹਾਲ ਇੰਨਾ ਅੱਛਾ ਨਹੀਂ ਹੈ।
ਜਿੱਥੇ ਇੰਨੀਆਂ ਗੱਲਾਂ ਕੀਤੀਆਂ, ਹੈਲਥ ਦੀ ਵੀ ਕਰਦੇ ਆ। ਹੈਲਥ ਨੂੰ ਲੈ ਕੇ ਕੋਈ ਡਿਸਪੈਂਸਰੀ ਵਗੈਰਾ ਜਾਂ ਆਮ ਆਦਮੀ ਕਲੀਨਿਕ ਤੁਹਾਡੇ ਇੱਥੇ ਹੈ?
ਹਾਂਜੀ, ਡਿਸਪੈਂਸਰੀ ਤਾਂ ਹੈ ਇੱਥੇ। ਬਾਕੀ ਜੇ ਆਪਾਂ ਇੱਕ ਵਾਰ ਆਪਾਂ ਸਾਨੂੰ ਜਿਤਾਓ, ਅਸੀਂ ਪੂਰਾ ਦੇਖਾਂਗੇ, ਸਾਰਾ ਰਾਉਂਡ ਮਾਰਾਂਗੇ, ਜਿੱਥੇ ਸਾਨੂੰ ਲੱਗੇਗਾ ਕਿ ਹਾਂ ਨਹੀਂ ਹੈ ਤਾਂ ਅਸੀਂ ਉੱਥੇ ਪ੍ਰੋਵਾਈਡ ਵੀ ਕਰਵਾਵਾਂਗੇ ਡਿਸਪੈਂਸਰੀ।
ਠੀਕ ਹੈ ਜੀ। ਅਹ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ ਕੀ ਦੇਣਾ ਚਾਹੋਗੇ?
ਮੈਂ ਤਾਂ ਇਹ ਕਹੂੰਗੀ ਕਿ ਚਲੋ ਮੈਨੂੰ ਮੌਕਾ ਮਿਲਿਆ ਹੈ, ਹਾਈ ਕਮਾਂਡ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ, ਮੈਨੂੰ ਜਿਤਾਓ, ਮੈਂ ਵੀ ਤੁਹਾਡਾ ਹੱਥ ਫੜ ਕੇ, ਮੇਰਾ ਹੱਥ ਫੜੋ, ਮੈਂ ਵੀ ਤੁਹਾਡਾ ਹੱਥ ਫੜੂੰਗੀ, ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀਗੇ ਵਾਰਡ ਨੰਬਰ ਉਣੰਜਾ ਤੋਂ ਰੇਸ਼ਮਾ ਰੇਸ਼ਮਾ ਸੂਦ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ ਔਰ ਬਹੁਤ ਹੀ ਵਧੀਆ ਗੱਲ ਕੀਤੀ ਇਹਨਾਂ ਨੇ। ਅਗਰ ਤੁਸੀਂ ਇਹਨਾਂ ਨੂੰ ਜਿੱਤ ਦਾ ਫਤਵਾ ਦਿੰਦੇ ਆ, ਲੋਕਾਂ ਦੇ ਹੱਕਾਂ ਦੇ ਵਿੱਚ ਫੈਸਲੇ ਹੋਣਗੇ, ਲੋਕਾਂ ਦੇ ਵਿੱਚ ਵਿਚਰਨਗੇ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਹੈਲਥ ਦੀ ਗੱਲ ਕਰ ਲਈਏ, ਚਾਹੇ ਸੀਸੀਟੀਵੀ ਕੈਮਰੇ ਦੀ ਗੱਲ ਕਰ ਲਈਏ, ਚਾਹੇ ਸੀਵਰੇਜ ਦੀ ਗੱਲ ਕਰ ਲਈਏ, ਹਰ ਚੀਜ਼ ਵੱਲੋਂ ਇਹਨਾਂ ਵੱਲੋਂ ਧਿਆਨ ਕੀਤਾ ਜਾਵੇਗਾ ਔਰ ਲੋਕਾਂ ਦੀ ਉਮੀਦਾਂ ਜਿਹੜੀਆਂ ਉਹਨਾਂ ਤੇ ਖਰਾ ਉਤਰਿਆ ਜਾਵੇਗਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਜੁੜੇ ਰਹੋ ਰਮਨਦੀਪ ਸਿੰਘ ਔਲਖ ਦੇ ਨਾਲ।